ਬਾਬਾ ਹਰਨਾਮ ਸਿੰਘ ਧੁੰਮਾ ਨੂੰ ਅੱਜ ਤੱਕ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਤੇ ਸ਼੍ਰੋਮਣੀ ਅਕਾਲੀ ਦਲ ਨੇ ਮਾਨਤਾ ਨਹੀਂ ਦਿੱਤੀ। ਜਦੋਂ ਇਹਨਾਂ ਦੀ ਤਾਜਪੋਸ਼ੀ ਹੁੰਦੀ ਤੇ ਦੂਜੇ ਪਾਸੇ ਤਾਜਪੋਸ਼ੀ ਬਾਬਾ ਰਾਮ ਸਿੰਘ ਦੀ ਜਿਹੜੀ ਸਰਾਵਾਂ ਵਾਲੇ ਨੇ ਉੱਥੇ ਹੁੰਦੀ ਆ, ਤੇ ਜਥੇਦਾਰ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਮਹਿਤੇ ਆਉਣ ਦੀ ਬਜਾਏ ਸਰਾਵਾਂ ਜਾ ਕੇ ਬਾਬਾ ਰਾਮ ਸਿੰਘ ਨੂੰ ਜਿਹੜਾ ਸੀ ਉਹ ਟਕਸਾਲ ਦਾ ਮੁਖੀ ਬਣਾ ਕੇ ਆਉਂਦਾ। ਅੱਜ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਬਾਬਾ ਹਰਨਾਮ ਸਿੰਘ ਦੀ ਕੀਤੀ ਸੀ ਤੇ ਅੱਜ ਦੋਵੇਂ ਇੱਕ ਦੂਜੇ ਦੇ ਵਿਰੋਧ 'ਚ ਖੜੇ ਨੇ। ਇੱਥੋਂ ਤੱਕ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੀ ਸਵਾਲ ਬੜੇ ਉੱਠਦੇ ਨੇ।
ਓਕੇ ਜੀ।
ਕੀ ਬਾਬਾ ਹਰਨਾਮ ਸਿੰਘ ਧੁੰਮਾ ਇਸ ਗੱਲ ਦਾ ਜਵਾਬ ਦੇ ਸਕਦੇ ਵੀ ਜਦੋਂ 2015 ਦੇ ਵਿੱਚ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ ਤੇ ਫਿਰ ਉਹ ਮਾਫੀ ਵਾਪਸ ਲਈ ਗਈ ਤੇ ਸਮੁੱਚੇ ਪੰਥ ਦੇ ਵਿੱਚ ਰੋਸ ਪ੍ਰਗਟ ਹੋਈ ਸੀਗੀ, ਤੇ ਜਿਹੜਾ ਘਰ ਸੀਗਾ ਗਿਆਨੀ ਗੁਰਬਚਨ ਸਿੰਘ ਹੋਰਾਂ ਦਾ, ਜਥੇਦਾਰ ਅਕਾਲ ਤਖਤ ਦਾ, ਤੇ ਲੋਕਾਂ ਨੇ ਉਹਨਾਂ ਦੇ ਨਾਂ ਦੇ ਉੱਤੇ ਕੂਚੀ ਫੇਰਤੀ ਸੀ ਵੀ ਤੂੰ ਜਥੇਦਾਰ ਨਹੀਂ। ਪੁਤਲੇ ਸਾੜੇ ਗਏ ਸੀ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਜਥੇਦਾਰ ਅਕਾਲ ਤਖਤ ਦੇ ਪੁਤਲੇ ਸੜੇ ਸੀ।
ਜੀ ਜੀ, ਉਹ ਵੀ ਸਿੱਖਾਂ ਵੱਲੋਂ ਜੀ।
ਉਹ ਵੀ ਸਿੱਖਾਂ ਵੱਲੋਂ। ਇੰਨੀ ਵਿਰੋਧਤਾ ਹੋਣ ਦੇ ਬਾਵਜੂਦ ਹੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਕੀ ਉਦੋਂ ਉਹਦੀ ਨੁਕਤਾਚੀਨੀ ਕੀਤੀ ਸੀ? ਬਿਲਕੁਲ ਨਹੀਂ।
ਓਕੇ ਜੀ।
ਕੀ ਉਦੋਂ ਉਹਨੂੰ ਰੋਕਿਆ ਨਹੀਂ ਜਾ ਸਕਦਾ ਸੀ? 2016 ਦੇ ਵਿੱਚ ਤੂੰ ਜਿਹੜਾ ਵਾ ਸੰਬੋਧਨ ਨਹੀਂ ਕਰ ਸਕਦਾ? ਨਹੀਂ ਰੋਕਿਆ।
ਕੀ ਉਦੋਂ?
ਕਿਉਂ ਬਾਬਾ ਹਰਨਾਮ ਸਿੰਘ ਧੁੰਮਾ ਦੀ ਇੱਕ ਫਿਤਰਤ ਰਹੀ ਆ, ਉਹ ਹਮੇਸ਼ਾ ਹੀ ਹਾਕਮ ਧਿਰ ਨਾਲ ਰਹਿੰਦੇ ਨੇ।
ਓਕੇ ਜੀ।
ਵਿਰੋਧੀ ਨਾਲ ਨਹੀਂ ਰਹਿੰਦੇ। 2005 ਦੇ ਵਿੱਚ ਤਾਜਪੋਸ਼ੀ ਹੁੰਦੀ ਆ ਤੇ ਇਹਨਾਂ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਬਾਬਾ ਸਰਬਜੋਤ ਸਿੰਘ ਬੇਦੀ ਨਾਲ ਯਾਰੀ ਸੀਗੀ, ਰਵੀ ਇੰਦਰ ਸਿੰਘ ਨਾਲ ਯਾਰੀ ਸੀਗੀ।
ਜੀ ਜੀ।
2006 ਦੇ ਵਿੱਚ ਇੱਕ ਬੋੜਾ ਕੱਟਦੇ ਨੇ, ਫਿਰ ਇੱਕ ਸਮਝੌਤਾ ਹੁੰਦਾ ਬਾਦਲਾਂ ਨਾਲ ਵੀ ਇੱਕ ਤੇ ਸਾਨੂੰ ਜਗ੍ਹਾ ਦਿੱਤੀ ਜਾਵੇ ਦਰਬਾਰ ਸਾਹਿਬ ਕੰਪਲੈਕਸ, ਜਿੱਥੇ ਅਸੀਂ ਆਪਣੀ ਸ਼ਹੀਦੀ ਯਾਦਗਾਰ ਬਣਾ ਸਕੀਏ, ਤੇ ਦੂਜਾ ਨਾਨਕਸ਼ਾਹੀ ਕੈਲੰਡਰ ਜਿਹਦਾ ਭੋਗ ਪਾਇਆ ਜਾਵੇ। ਇਹ ਦੋ ਗੱਲਾਂ ਤੇ ਸਮਝੌਤਾ ਹੁੰਦਾ ਤੇ ਬਾਬਾ ਧੁੰਮਾ ਆਪਣੀ ਲਾਮ ਲਸ਼ਕਰ ਲੈ ਕੇ ਫਿਰ ਬਾਦਲਾਂ ਦੇ ਸੋਹਲੇ ਗਾਉਣਾ ਸ਼ੁਰੂ ਕਰ ਦਿੰਦਾ। 2007 ਦੇ ਸਰਕਾਰ ਆ ਜਾਂਦੀ, ਫਿਰ ਹਾਕਮ ਧਿਰ ਨਾਲ। ਹੁਣ ਅੱਜ ਕੱਲ੍ਹ ਬੀਜੇਪੀ ਦਾ ਦਬਦਬਾ ਵਾ। ਅੱਜ ਕੱਲ੍ਹ ਜੇ ਬੀਜੇਪੀ ਦਾ ਦਬਦਬਾ ਤੇ ਫਿਰ ਅੱਜ ਕੱਲ੍ਹ ਉਹ ਬੀਜੇਪੀ ਨਾਲ ਬਾਬਾ ਹਰਨਾਮ ਸਿੰਘ ਧੁੰਮਾ।
ਹਾਂ, ਮਹਾਰਾਸ਼ਟਰ 'ਚ ਸਪੋਰਟ ਕਰਕੇ ਆਈ ਹੈ ਪਿਛਲੇ ਸਮੇਂ।
ਮਹਾਰਾਸ਼ਟਰ 'ਚ ਸਪੋਰਟ ਹੀ ਨਹੀਂ ਕੀਤੀ। ਉਹਨਾਂ ਦੀ ਸਟੇਜ ਤੋਂ ਬਾਬੇ ਜਿਹੜਾ ਆਪਣਾ ਨਿਹੰਗ ਸਿੰਘ ਜਥੇਬੰਦੀ ਬਾਬਾ ਬਲਬੀਰ ਸਿੰਘ ਕੋਲੋਂ ਉਹ ਅਕਾਲੀਆਂ ਨੂੰ ਗਾਲਾਂ ਵੀ ਕਢਾਈਆਂ।